ਬਬਲੂ, ਉਹਨਾਂ ਦੇ ਫੋਨ ਉਹਨਾਂ ਦੀ।
ਨਾ ਯਾਰ, ਉਹ ਬੁੜੀ 70 ਸਾਲ ਦੀ ਬੁੜੀ ਹੈ, ਸਾਰੀ ਰਾਤ ਬੰਦੀ ਬਣਾ ਕੇ ਰੱਖਿਆ।
ਵਿਆਹ ਚ ਗਿਆ ਸੀ ਕੰਮ ਵਾਸਤੇ।
ਇਹਦੀ ਕਰ ਲਓ ਬਾਈ।
ਠੀਕ ਆ, ਪਤਾ ਕਰ ਦਿਓ।
ਹਾਂਜੀ ਬਾਈ ਜੀ, ਇਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਹਾਂਜੀ, ਇਹ ਕੀ ਘਟਨਾ ਵਾਪਰੀ ਆ? ਤੁਹਾਡੇ ਵਿਆਹ ਸੀ ਜਾਂ ਕੀ ਪੂਰੀ ਕਹਾਣੀ?
ਕੋਈ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ?
ਹਾਂ, ਚੋਰੀ ਸਰ ਸਾਡੇ ਹੋਈ ਆ ਜੀ। ਤੇ ਸਰ ਨੂੰ ਰਿਪੋਰਟ ਵੀ ਲਿਖਾਈ ਰਾਤ ਨੂੰ ਜਾ ਕੇ।
ਅੱਛਾ।
ਹਾਂਜੀ ਬਸ।
ਕਿੰਨੀ ਕੁ ਚੋਰੀ ਹੋਈ ਹੈ ਜੀ?
170 ਦੀ ਹੋਈ ਜੀ।
ਅੱਛਾ, ਕਿੰਨੇ ਕੁ ਵਜੇ ਚੋਰੀ ਹੋਈ?
ਇਹ ਚੋਰੀ ਪਤਾ ਸਾਨੂੰ ਲੱਗਾ ਸ਼ਾਮ ਨੂੰ ਸਾਡੀ ਬਰਾਤ ਆਈ ਹੈ ਜੀ।
ਅੱਛਾ।
ਉਦੋਂ ਪਤਾ ਲੱਗਾ ਸਾਨੂੰ, ਦੇਣੇ ਸੀ ਪੈਸੇ ਗੱਡੀਆਂ ਵਾਲੇ ਦੇ।
ਅੱਛਾ ਜੀ।
ਉਸ ਨੂੰ ਪਤਾ ਲੱਗਾ ਸਾਡੇ ਕੋਲ ਪੈਸੇ ਅਲਮਾਰੀ 'ਚ ਪੈਸੇ ਹੈ ਨਹੀਂ ਸੀ ਪੇਟੀ 'ਚ।
ਅੱਛਾ ਜੀ, ਪੇਟੀ ਖੁੱਲੀ ਸੀ ਜੀ?
ਪੇਟੀ ਲੋਕ ਲਾਉਣਾ ਸ਼ਾਇਦ ਭੁੱਲ ਗਏ ਜੀ।
ਅੱਛਾ ਜੀ।
ਅਸੀਂ ਹਵਰ ਦਫੜੀ ਸੀ ਨਾ ਜੀ, ਭੁੱਲ ਗਏ। ਬਸ ਸ਼ਾਮ ਦੇ ਆਏ ਹਾਂ, ਬਸ ਉਸ ਤੋਂ ਬਾਅਦ ਸਾਨੂੰ ਮਿਲੇ ਨਹੀਂ ਪੈਸੇ। ਚੋਰੀ ਸਾਡੀ ਚੋਰੀ ਹੋਈ ਬਸ ਜੀ।
ਕੌਣ ਸੀ ਚੋਰੀ?
ਚੋਰੀ ਕਰਨ ਵਾਲਾ ਕੌਣ ਸੀ?
ਇਹ ਆਪਣੀ ਕੰਮ ਵਾਲੀ ਲਾਈ ਸੀਗੀ ਜੀ, ਤੇ ਕੰਮ ਵਾਲੀ ਲਾਈ ਸੀ। ਉਸ ਤੋਂ ਬਾਅਦ ਦੇਖਿਆ ਜਿਹਦੇ ਇਹਦੇ ਸਾਰੇ ਘਰ ਛੱਡ ਕੇ ਸਾਰਾ ਸੀ ਵੀ ਧਿਆਨ ਰੱਖੇ ਵੀ ਘਰ ਦਾ ਘਰੇ ਕੋਈ ਹੈ ਨਹੀਂਗਾ। ਉਹਦਾ ਗੱਲ ਆ ਬਾਅਦ ਉਸ ਤੋਂ ਬਾਅਦ ਇਹ ਆਈ, ਉਸ ਤੋਂ ਬਾਅਦ ਅਸੀਂ ਬਰਾਤ, ਸਾਡੀ ਬਰਾਤ ਆਈ, ਉਹ ਚਲੀ ਗਈ ਆਪਣੇ ਘਰੇ।
ਕੀ ਜਦੋਂ ਤੁਸੀਂ ਵਾਪਸ ਆਏ ਹੋ, ਤੁਸੀਂ ਦੇਖਿਆ ਗਿਆ ਉਸ ਲੇਡੀ ਨੂੰ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਨਹੀਂ ਜੀ, ਨਹੀਂ ਜੀ, ਕੋਈ ਐਸੀ ਗੱਲਬਾਤ ਨਹੀਂ ਸਰ, ਸਾਡੇ ਨਾਲ ਹੀ ਸੀਗੀ 10 9 10 ਤੱਕ। ਉਸ ਤੋਂ ਬਾਅਦ ਇਹ ਪਤਾ ਨਹੀਂ ਕਿੱਥੇ ਘਰ ਚਲੀ ਗਈ ਆਪਣੇ ਜੀ। ਐਮਸੀ ਸਾਹਿਬ ਇਸ ਗੱਲ ਦੇ ਗਵਾਹ ਜੀ।
ਅੱਛਾ, ਉਹਨਾਂ ਦਾ ਕਹਿਣਾ ਜੀ ਮਤਲਬ ਕਿ ਜਦੋਂ ਤੁਸੀਂ ਬਰਾਤ ਗਈ ਹੈ, ਉਹਨਾਂ ਤੋਂ ਇਲਾਵਾ ਇੱਕ ਲੇਡੀਜ਼ ਘਰੇ ਉਹਨਾਂ ਨੇ ਇੱਕ ਹੋਰ ਰੱਖੀ ਹੋਈ ਸੀ, ਵੀ ਉਸੇ ਤੇ ਸ਼ੱਕ ਕਿਉਂ ਜ਼ਾਹਿਰ ਕੀਤਾ ਗਿਆ ਤੁਹਾਡੇ ਉੱਤੇ?
ਨਹੀਂ ਸਰ, ਕੋਈ ਨਹੀਂ ਸੀ, ਇਕੱਲੀ ਹੋਈ ਸੀ ਘਰੇ ਜੀ। ਸਾਡੀ ਰਿਸ਼ਤੇਦਾਰ ਨਹੀਂ ਸੀਗੀ ਸਰ, ਉਹ ਚਾਚੀ ਅਸੀਂ ਸਾਡੀ ਚਾਚੀ ਵੀ ਲੱਗਦੀ, ਚਾਚੀ ਚਾਚੀ ਕਹਿੰਦੇ ਜੀ ਉਹਨੂੰ। ਚਾਚੀ ਘਰ ਦਾ ਧਿਆਨ ਰੱਖੀ, ਘਰ ਦਾ ਹਵਾਲੇ ਅਸੀਂ ਜਾ ਰਹੇ ਹਾਂ।
ਅੱਛਾ।
ਪਹਿਲਾਂ ਤੋਂ ਤੁਸੀਂ ਜਾਣਦੇ ਸੀ ਉਹਨਾਂ ਨੂੰ ਕਹਿਣ?
ਉਹਦਾ ਰਿਸ਼ਤਾ ਦੀ ਬੰਦੀ ਮਾੜੀ ਮੋਟੀ ਸਾਡੇ ਨਾਲ ਜੀ। ਚਾਚੀ ਕਹਿੰਦੇ ਆ।
ਤੁਸੀਂ ਉਸ ਤੋਂ ਬਾਅਦ
ਕੁੱਟਮਾਰ ਦਾ ਦੋਸ਼ ਲਗਾਇਆ?
ਨਹੀਂ ਜੀ ਸਰ, ਝੂਠ ਹੈ ਬਿਲਕੁਲ, ਕੋਈ ਹੱਥ ਟੱਚ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ ਜੀ, ਝੂਠ ਹੈ ਗੱਲ ਜੀ ਆ। ਹਾਂਜੀ ਸਰ।
ਨਹੀਂ?
ਨਹੀਂ, ਕੋਈ ਐਜੀ ਗੱਲ ਨਹੀਂ ਸਰ। ਚਾਚੀ ਕਹਿੰਦੇ ਸੀ ਉਹਨੂੰ, ਮਾਂ ਮਾਂ ਨੂੰ ਮੰਨਦੇ ਸੀ ਉਹਨੂੰ। ਉਹ ਐਜੀ ਗੱਲ ਤਾਂ ਹੀ ਰੱਖਿਆ ਸੀ ਯਕੀਨ ਤੌਰ ਤੇ ਵੀ ਘਰ ਦਾ ਧਿਆਨ ਰੱਖਿਓ ਬਸ।
ਅੱਛਾ, ਪਹਿਲਾਂ ਵੀ ਤੁਹਾਡੇ ਘਰੇ ਆਉਂਦੀ ਜਾਂਦੀ ਸੀ?
ਨਹੀਂ, ਉਹ ਮੇਰੀ ਚਾਚੀ ਲੈ ਕੇ ਆਈ ਸੀ ਗਾਂ ਦੀ ਚਾਚੀ ਹੋ ਗਿਆ, ਮੈਂ ਦੋ ਦੋ ਦਿਨ ਦਾ ਸਾਡਾ ਪ੍ਰੋਗਰਾਮ ਸੀ ਬਸ ਜੀ। ਆਹ ਗੱਲ ਆ ਬਸ ਸਰ।
ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਮੀ ਹੈ।
ਹਾਂਜੀ, ਕੀ ਗੱਲ ਹੋਈ ਆ ਕੋਈ?
ਮੈਂ ਇਹਨਾਂ ਦੇ ਕੰਮ ਤੇ ਗਈ ਹਾਂ।
ਕਿਹਨਾਂ ਦੇ ਜੀ, ਕੀ ਨਾਮ ਹੈ?
ਗੂਗੀ ਦੇ ਘਰ। ਗੂਗੀ ਕਹਿੰਦੇ ਨੇ ਉਹਨੂੰ। ਉਹਨਾਂ ਦੇ ਘਰ ਗਈ ਹਾਂ। ਮੈਂ ਕੰਮ ਕੀਤਾ 3 ਦਿਨ।
3 ਦਿਨ ਕੰਮ ਕਰਕੇ ਤੇ ਮੈਂ ਵਿਹਲੀ ਹੋਈ ਹਾਂ। ਮੈਂ ਸਾਰਾ ਕੁਝ ਕਰਤਾ ਇਹਨਾਂ ਦਾ। ਇਹਨਾਂ ਦੀ ਡੋਲੀ ਆਈ ਹੈ।
ਹੂੰ।
ਜਦੋਂ ਇਹਨਾਂ ਦੀ ਡੋਲੀ ਆਈ ਹੈ, ਮੇਰੇ ਉੱਤੇ ਇਲਜ਼ਾਮ ਧਰਿਆ ਇਹਨਾਂ ਨੇ।
ਹੂੰ।
ਮੈਂ ਰੋਟੀਆਂ ਪਕਾ ਕੇ ਰੱਖੀਆਂ ਡੋਲੀ ਵਾਸਤੇ, ਸਬਜ਼ੀ ਬਣਾ ਕੇ ਰੱਖੀ ਹੈ। ਫਿਰ ਉਹ ਸਬਜ਼ੀ ਰੋਟੀ ਮੈਂ ਅਜੇ ਦੇਈ ਜਾਂਦੀ ਹਾਂ, ਜਦੋਂ ਡੋਲੀ ਆ ਗਈ ਅੰਦਰ, ਸਾਰੇ ਪ੍ਰਾਹੁਣੇ ਅੰਦਰ ਵੜ ਗਏ। ਵੜ ਗਏ ਅੰਦਰ, ਉਹ ਚਲੇ ਗਏ ਅੰਦਰ। ਮੈਂ ਪਾਣੀ ਪੂਣੀ ਪਿਆਉਣ ਲੱਗ ਗਈ ਉਹਨਾਂ ਨੂੰ ਸਾਰਿਆਂ ਨੂੰ। ਫਿਰ ਇਹਨਾਂ ਨੇ ਮੈਨੂੰ ਸੱਦ ਲਿਆ
ਹੂੰ।
ਦੂਜੇ ਘਰ ਕਿਸੇ ਦੇ।
ਹੂੰ।
ਉਹੀ ਉਹਨਾਂ ਦਾ ਮੁੰਡਾ ਹੈ ਜਿਹਨੇ ਦੋਨਾਂ ਨੇ ਮੈਨੂੰ ਕੁੱਟਿਆ।
ਕਿਹਨੇ ਕਿਹਨੇ?
ਇੱਕ ਗੂਗੀ ਹੈ, ਇੱਕ ਉਹਦਾ ਭਤੀਜਾ ਹੈ।
ਹੂੰ।
ਉਹ ਨਸ਼ਾ ਕਰਦਾ ਹੈ। ਉਹਦੇ ਉੱਤੇ ਕਿੰਨੀ ਉਹ ਵੀ ਹੈਗੀਆਂ।
ਚਲ ਹੂੰ।
ਹਾਂ, ਤੇ ਉਹ ਨਸ਼ਾ ਕਰਦਾ ਹੈ, ਉਹਨੇ ਵੀ ਕੁੱਟਿਆ। ਫਿਰ ਮੈਨੂੰ ਸੱਦ ਕੇ ਲੈ ਗਏ, ਲੈ ਜਾ ਕੇ ਦੂਜੇ ਘਰ ਅੰਦਰ ਬੰਦ ਕਰਤਾ।
ਹੂੰ।
ਦੱਸ ਤੂੰ ਮੇਰੇ ਪੈਸੇ ਚੱਕਿਆ।
ਹੂੰ।
ਮੈਂ ਕਿਹਾ ਪੁੱਤ, ਮੈਂ ਕਿ ਤੇਰੇ ਪੈਸੇ ਚੱਕ ਕੇ ਕੀ ਕਰੂੰਗੀ? ਮੈਂ ਤੇਰੇ ਪੈਸੇ ਚੱਕਣ ਆਈ ਹਾਂ ਇੱਥੇ?
ਹੂੰ।
ਮੈਂ ਕੰਮ ਕਰਨ ਆਈ ਹਾਂ, ਮੈਂ ਪੈਸੇ ਤਾਂ ਨਹੀਂ ਚੱਕਣ ਆਈ।
ਹੂੰ।
ਤੇ ਤੂੰ ਮੇਰੇ ਤੇ ਇੰਨਾ ਇਲਜ਼ਾਮ ਕਿਉਂ ਲਾ ਰਿਹਾ? ਤੂੰ ਹੀ ਚੱਕਿਆ ਹੈ, ਤੂੰ ਹੀ ਚੱਕਿਆ ਹੈ, ਤੂੰ ਹੀ ਚੱਕਿਆ ਹੈ। ਇਹ ਦੋਨੇ ਮੈਨੂੰ ਲੱਗ ਗਏ।
ਹੂੰ।
ਫਿਰ ਦੋ ਤਿੰਨ ਲਪੇੜੇ ਮਾਰੇ ਮੇਰੇ ਤੋਂ। ਫਿਰ ਉਹਨੇ ਭਤੀਜੇ ਨੇ ਦੋ ਮੁੱਕੇ ਮਾਰੇ ਪਿੱਛੇ।
ਹੂੰ।
ਮੇਰੇ ਹੱਥਾਂ ਬੰਨ੍ਹਦੀ ਹਾਂ ਆਹ ਚੁੰਨੀ ਨਾਲ ਮੇਰੀ ਬੰਨ੍ਹ ਕੇ। ਫਿਰ ਜਨਾਨੀ ਆ ਗਈ ਇਹਦੀ, ਜਨਾਨੀ ਨੂੰ ਲਿਆ ਕੇ ਇੱਥੇ ਗਲ ਘੁੱਟ ਲਿਆ, ਇੱਥੇ ਫਿਰ ਜੁੰਡੇ ਫੜ ਲਏ ਮੇਰੇ। ਦੱਸੋ ਮੈਂ ਕੀ ਕਰਾਂ? ਫਿਰ ਮੈਂ ਗਾਲਾਂ ਹੀ ਕੱਢੀਆਂ, ਮੈਨੂੰ ਜਿੰਨੀ ਆਈਆਂ ਗਾਲਾਂ ਕੱਢ ਦਿੱਤੀਆਂ। ਇਹਨਾਂ ਨੇ ਐ ਨਹੀਂ ਕਿਹਾ ਲੈ ਪਾਣੀ ਪੀ ਲੈ ਜਾਂ ਚਾਹ ਪੀ ਲੈ ਜਾਂ ਕੁਛ ਕਰ ਲੈ, ਕੁਛ ਨਹੀਂ ਕਿਹਾ ਇਹਨਾਂ ਨੇ। ਭੁੱਖੀ ਤਿਹਾਈ ਮੈਂ ਐਵੇਂ ਮਰ ਗਈ ਉੱਥੇ ਅੰਦਰ। ਤਾਲਾ ਮਾਰ ਕੇ ਫਿਰ ਚਲੇ ਗਏ।
ਹੂੰ।
ਫਿਰ ਚਲੇ ਗਏ। ਫਿਰ ਇਹ ਕਹਿੰਦੇ ਨੇ ਅਸੀਂ ਪੁਲਿਸ ਲਿਆਉਣੇ। ਮੈਂ ਕਿਹਾ ਮੈਂ ਬੈਠੀ ਹਾਂ, ਤੁਸੀਂ ਲਿਆਓ ਪੁਲਿਸ।
ਹੂੰ। ਹੂੰ।
ਪੁਲਿਸ ਲਿਆਓ, ਮੈਂ ਬੈਠੀ ਹਾਂ, ਮੈਂ ਡਰਦੀ ਨਹੀਂ। ਤੇ ਫਿਰ ਗਏ, ਫਿਰ ਪੁਲਿਸ ਨਾ ਲਿਆਏ, ਨਾ ਲਿਆਏ, ਵਾਪਸ ਆ ਗਏ। ਵਾਪਸ ਆ ਗਏ, ਫਿਰ ਦੁਬਾਰਾ ਆ ਗਿਆ ਮੇਰੇ ਕੋਲ, ਦੁਬਾਰਾ ਆ ਗਿਆ। ਦੁਬਾਰਾ ਜਦੋਂ ਆਇਆ ਏ, ਫਿਰ ਮੱਖਣ ਨੂੰ ਇੱਕ ਉਹਦੇ ਨਾਲ ਦਾ ਦੂਜਾ ਕੋਈ ਬੰਦਾ ਹੈ।
ਹੂੰ। ਮੱਖਣ ਕੌਣ?
ਐਮਸੀ ਹੈ।
ਹੂੰ।
ਉਹ ਆ ਗਿਆ। ਉਹ ਆ ਗਿਆ ਜਦੋਂ ਉਹਨਾਂ ਨੂੰ ਸੱਦ ਕੇ ਲਿਆਇਆ, ਇਹਨਾਂ ਦੀ ਪੀਤੀ ਸ਼ਰਾਬ ਪੂਰੀ ਪੂਰੀ ਸ਼ਰਾਬ ਪੀਤੀ ਹੋਈ। ਜਦੋਂ ਇਹਨੂੰ ਪਹਿਲੇ ਮੈਨੂੰ ਮਾਰ ਲਿਆ, ਮਾਰ ਕੁੱਟ ਕੇ ਫਿਰ ਮੱਖਣ ਨੂੰ ਬੁਲਾ ਲਿਆ। ਮੱਖਣ ਨਾਲ ਇੱਕ ਉਹਦਾ ਦੋਸਤ ਦੂਜਾ ਵੀ ਹੈਗਾ, ਉਹ ਵੀ ਆਇਆ। ਫਿਰ ਮੈਨੂੰ ਪੁੱਛਿਆ ਕਿ ਮੈਂ ਇਹ ਕਿਵੇਂ ਹੋਇਆ? ਮੈਂ ਕਿਹਾ ਬਾਈ ਦੇਖ ਲੈ ਕਿਵੇਂ ਹੋਇਆ, ਮੈਂ ਤਾਂ ਬੈਠੀ ਹੋਈ ਹਾਂ। ਜੇ ਮੈਨੂੰ ਚੋਰ ਕਹਿੰਦੇ ਨੇ, ਮੈਂ ਬੈਠੀ ਹੋਈ ਹਾਂ, ਮੈਂ ਜਿਹੜਾ ਚੱਕ ਲੈ ਗਈਆਂ, ਮੈਂ ਤਾਂ ਘਰੇ ਵੀ ਨਹੀਂ ਗਈ।
ਇਹ ਕਹਿੰਦੇ ਨੇ ਘਰੇ ਗਈ ਹੈ ਸ਼ਾਮ ਨੂੰ। ਕਿਹੜੇ ਕਿ ਮੈਨੂੰ ਘਰੇ ਭੇਜਿਆ ਇਹਨੇ? ਕੋਈ ਕੋਈ ਘਰੇ ਨਹੀਂ ਭੇਜਿਆ। ਮੈਂ ਸਾਰਾ ਕੰਮ ਕਰੀ ਬੈਠੀ ਹਾਂ ਇਹਨਾਂ ਦਾ ਘਰ ਦਾ। ਜਨਾਨੀ ਨਾਲ ਹੈ ਇਹਦੀ, ਇੱਕ ਜਨਾਨੀ ਨਾਲ ਵੀ ਦੂਜੀ ਵੀ ਹੈਗੀ। ਮੈਨੂੰ ਫਿਰ ਇਹਨਾਂ ਨੇ ਬਿਠਾ ਕੇ ਐਮਸੀ ਚੁੱਪ ਕਰਕੇ ਘਰੇ ਚੱਲਿਆ ਆਇਆ। ਜੇ ਐਮਸੀ ਨੂੰ ਸਮਝਦਾਰੀ ਹੁੰਦੀ, ਮੈਨੂੰ ਬਾਹਰ ਕਢਾ ਕੇ ਲਿਆਂਦਾ, ਮੇਰੇ ਘਰੇ ਦੱਸਦਾ ਵੀ ਚਲੋ ਇਹਨਾਂ ਦੇ ਪਰਿਵਾਰ ਨੂੰ ਦਸੀਏ ਵੀ ਤੇਰੀ ਮਾਂ ਨੇ ਇਹ ਜਿਹਾ ਕਦਮ ਚੱਕਿਆ ਹੈ ਤੇ ਆਪਾਂ ਉਹਨਾਂ ਨੂੰ ਦੱਸੀਏ। ਇੱਥੇ ਨਹੀਂ ਆਇਆ, ਇੱਥੇ ਨਹੀਂ ਆਇਆ, ਘਰੇ ਚਲੇ ਗਏ, ਸੌਂ ਗਏ, ਪੀਤੀ ਖਾਧੀ ਨੂੰ ਸੌਂ ਗਏ। ਮੈਨੂੰ ਰਾਤ ਸਵੇਰੇ 6 ਵਜੇ ਖੋਲਿਆ।
ਸਾਰੀ ਰਾਤ ਬੰਨੀ ਰੱਖਿਆ?
6 ਵਜੇ ਮੈਂ ਆਈ ਇੱਥੇ, ਇਹਦੇ ਕੋਲ ਰੋਈ। ਮੈਂ ਕਿਹਾ, ਵੀਰੂ, ਮੈਂ ਕਿਹੜਾ ਕੰਮ ਕਰੇ ਆਈ? ਮੇਰਾ ਤਾਂ ਕੋਈ ਕੰਮ ਦਾ ਇਹਨਾਂ ਨੇ ਪਾਲੇ ਨਾ ਪਾਇਆ। ਮੈਂ ਤਾਂ ਦਿਹਾੜੀ ਦੇ ਗਈ ਸੀਗੀ, ਇਹ ਜਿਹਾ ਕੰਮ ਕਦੂ ਮੈਂ ਕਰਿਆ ਨਹੀਂ। ਮੇਰਾ ਘਰ ਦੇਖੋ। ਮੈਂ ਕਿਹਾ, ਮੈਂ ਜੇ ਇਹ ਜਿਹਾ ਕੰਮ ਕਰਦੀ, ਮੈਂ ਕਿਉਂ ਨਾ ਇਹ ਜਿਹਾ ਸੋਹਣਾ ਘਰ ਭਰ ਦਿੰਦੀ? ਤੇ ਮੇਰਾ ਤਾਂ ਮੈਂ ਰੋਟੀ ਰੋਜੀ ਮਸਾਂ ਬਣਾਉਂਦੀ ਹਾਂ ਤੇ ਮੈਨੂੰ ਇਹ ਇੰਜਾਮ ਲਾਇਆ ਹੈ, ਤੇ ਹੁਣ ਕੀ ਕਰੀਏ? ਮੈਂ ਰੋਣ ਲੱਗ ਗਈ। ਇਹ ਕਹਿੰਦਾ, ਤੂੰ ਚੁੱਪ ਕਰ ਜਾ, ਮੈਂ ਭਾਬੀ ਨੂੰ ਕਹਿਣਾ। ਮੈਂ ਕਿਹਾ, ਚੱਲ ਕਹਿ ਦੇ। ਫਿਰ ਇਹ ਗੱਲ ਕਰਕੇ ਫਿਰ ਮੈਂ ਐਮਸੀ ਦੇ ਕੋਲ ਗਈ, ਪੈਰੀ ਨੰਗੀ ਗਈ ਤਾਂ ਇਹ ਦਰਖਾਸਤ ਦੇ ਕੇ ਐਮਸੀ ਉੱਥੋਂ ਇਹਦੇ ਨਾਲ, ਗੂਗੀ ਨਾਲ, ਉਹਨਾਂ ਦੇ ਨਾਲ ਮਿਲ ਕੇ ਫਿਰ ਘਰੇ ਆ ਗਿਆ। ਮੈਂ ਇਹਨਾਂ ਦੇ ਘਰੇ ਬੈਠੀ ਹਾਂ ਐਮਸੀ ਦੇ ਘਰ, ਤੇ ਉਹ ਜਨਾਨੀ ਨੂੰ ਮੈਂ ਦੱਸੀ ਜਾਨੀ ਹਾਂ। ਮੈਂ ਕਿਹਾ, ਆਂਟੀ, ਮੇਰੇ ਨਾਲ ਐ ਇੰਜਾਮ ਲਾਤਾ ਇਹਨਾਂ ਨੇ, ਇਹ ਕਿਵੇਂ ਲਾਇਆ ਹੈ? ਕਹਿੰਦੇ ਕਿਵੇਂ? ਮੈਂ ਕਿਹਾ, ਮੈंने ਸਾਰੀ ਰਾਤ ਬੰਦੀ ਬਣਾ ਕੇ ਰੱਖਿਆ ਇਹਨਾਂ ਨੇ। ਬੰਦੀ ਕਾਹਦੀ ਕੀ ਬਣਾ ਕੇ ਰੱਖਿਆ ਮੈਨੂੰ ਇਹਨਾਂ ਨੇ? ਮੈਨੂੰ ਪੁੱਛਣੇ ਸੀਗਾ ਇਹਨੇ ਗੱਲ ਕੋਈ ਕੋਈ ਚੰਗੀ ਤਰ੍ਹਾਂ। ਭਾਈ ਆਇਆ ਸੀ ਜਦੋਂ, ਇਹਨੇ ਪੁੱਛਿਆ ਕਿਉਂ ਨਹੀਂ? ਇਹ ਚੁੱਪ ਕਰਕੇ ਇਹ ਵੀ ਤੁਰਿਆ ਆਇਆ।
ਜਦੋਂ ਤੁਹਾਨੂੰ ਕੁੱਟ ਰਹੇ ਸੀ, ਉਦੋਂ ਵੀ ਸ਼ਰਾਬ ਪੀਤੀ ਹੋਈ ਸੀ, ਨਸ਼ੇ ਤੇ?
ਆ ਨਸ਼ੇ ਉਦੋਂ ਹੀ ਤਾਂ ਸ਼ਰਾਬ ਪੀ ਕੇ ਗਏ ਨੇ ਇਹ। ਫਿਰ ਇਹਨਾਂ ਨੇ ਮੇਰੀ ਕੁੱਟਣ ਦੀ ਤਾਂ ਮੂੰਹ ਹੀ ਨਹੀਂ ਬਣਾਈ, ਮੂੰਹ ਹੀ ਬਣਾਈ ਹੈ ਇਹਨਾਂ ਨੇ ਮੇਰੀ ਇਹਦੀ ਉਹ ਬੋਲਣ ਦੀ ਆਵਾਜ਼ ਦੀ। ਮੈंने ਬੋਲਣਾ ਹੀ ਸੀ ਫਿਰ ਆਵਾਜ਼ ਨਾਲ, ਮੈਂ ਕੱਲੀ ਸੀ, ਮੈਂ ਜੋ ਮਰਜ਼ੀ ਆਈ ਮੈਂ ਬੋਲੀ। ਬੇਟਾ, ਮੈਂ ਝੂਠ ਨਹੀਂ ਮਾਰਦੀ।
ਕੋਈ ਪੁਲਿਸ ਨੇ ਕੀਤੀ ਕਾਰਵਾਈ?
ਕੋਈ ਨਹੀਂ ਕੀਤੀ, ਮੇਰੀ ਸੁਣਾਈ ਨਹੀਂ ਕੀਤੀ।
ਤੁਹਾਡੀ ਉਮਰ ਕਿੰਨੀ ਹੈ ਮਾਤਾ ਜੀ?
ਮੇਰੀ 60 65 ਸਾਲ ਦੀ ਹੋ ਗਈ, 60 65 ਸਾਲ ਦੀ।
ਆਹੀ ਵਿਆਹਾਂ ਸ਼ਾਦੀਆਂ 'ਚ ਕੰਮ ਕਰਦੇ ਹੋ?
ਹਾਂ, ਮੈਂ ਵਿਆਹ ਸ਼ਾਦੀਆਂ 'ਚ ਨਾਲੇ ਇਹਨਾਂ ਦੀ ਐਮਸੀ ਦੀਆਂ ਇੱਟਾਂ ਝਾੜਦੀਆਂ, ਬਹੁਤ ਕੰਮ ਕਰਦੀ ਹਾਂ ਮੈਂ। ਇਹ ਬੱਚਾ ਮੈਂ ਐਵੇਂ ਹੀ ਪਾਲਿਆ, ਇਹਦਾ ਇਲਾਜ ਕਰਾਇਆ, ਇਲਾਜ ਕਰਵਾਇਆ ਹੈ ਤਾਂ ਇਲਾਜ ਨਹੀਂ ਹੋਇਆ, ਇਹਦੀ ਵਿੰਗੀ ਲੱਤ ਲੱਗ ਗਈ ਹੈ। ਹਸਪਤਾਲ ਮੈਂ 6-6 ਮਹੀਨੇ ਲਾ ਕੇ ਆਨੀ ਹਾਂ। ਮੈਂ ਦੱਸ ਹੁਣ ਕੀ ਕਰਾਂ?
ਮਤਲਬ ਜਿਹੜਾ ਕੁੱਟਣ ਵਾਲੇ ਸੀ, ਕੀ ਕੀ ਕੌਣ ਕੌਣ ਸੀਗੇ?
ਇੱਕ ਤਾਂ ਵੀਰੂ ਹੈ।
ਅੱਛਾ ਜੀ।
ਇੱਕ ਗੁੱਗੀ ਹੈ।
ਅੱਛਾ ਜੀ।
ਇੱਕ ਵੀਰੂ ਹੈ, ਇੱਕ ਗੁੱਗੀ ਹੈ।
ਅੱਛਾ ਜੀ।
ਇਹ ਦੋਨੇ ਚਾਚੇ ਭਤੀਜ ਨੇ।
ਇਹਦੀ ਜਿਹੜੀ ਜਨਾਨੀ ਹੈ ਗੁੱਗੀ ਦੀ, ਉਹ ਭੱਜ ਕੇ ਮੇਰੇ ਪਿੱਛੋਂ, ਮੈਨੂੰ ਪਤਾ ਨਹੀਂ ਲੱਗਿਆ। ਮੇਰੀ ਨਾ ਜਾਨ ਆਫਤ ਆਈ ਹੋਈ ਸੀ, ਜਿਵੇਂ ਮੈਂ ਦਿਲ ਫੜਕਣ ਲੱਗ ਗਿਆ। ਜਦੋਂ ਫੜਕਣ ਲੱਗ ਗਿਆ, ਇਹ ਕਹਿੰਦੇ ਨੇ ਵੀ ਤੂੰ ਇੰਨੀ ਛੇਤੀ ਆਈ ਨਾ ਪਿੱਛੋਂ, ਤੇ ਐਵੇਂ ਗਲ ਫੜ ਲਿਆ ਮੇਰਾ। ਗਲ ਜਦੋਂ ਫੜਿਆ ਮੇਰਾ, ਇਹ ਉੱਪਰ ਫੜ ਲਿਆ ਮੈਨੂੰ, ਫਿਰ ਆਵਾਜ਼ ਨਹੀਂ।
ਹੁਣ ਪੁਲਿਸ ਕੀ ਬੋਲਦੀ ਹੈ?
ਪੁਲਿਸ ਕੀ ਬੋਲਦੀ ਹੈ? ਪੁਲਿਸ ਨੇ ਸੁਣਾਈ ਨਹੀਂ ਕਰੀ ਮੇਰੀ, ਉਹਨਾਂ ਦੀ ਸੁਣਾਈ ਕਰੀ ਜਾਂਦੀ ਹੈ।
ਤੁਹਾਨੂੰ ਬੁਲਾਇਆ, ਉਹਨਾਂ ਨੂੰ ਬੁਲਾਇਆ ਨਹੀਂ ਤੁਹਾਡੀ ਦਰਖਾਸਤ ਤੇ?
ਸਾਨੂੰ ਨਹੀਂ ਬੁਲਾਇਆ ਉਹਨਾਂ ਨੇ।
ਅੱਛਾ।
ਬੁਲਾਇਆ ਸੀਗਾ ਜੀ।
ਇਹਨਾਂ ਨੂੰ ਬੁਲਾਇਆ ਹੋਣਾ, ਮੈਨੂੰ ਤਾਂ ਨਹੀਂ ਬੁਲਾਇਆ, ਇਹਨਾਂ ਨੂੰ ਬੁਲਾਇਆ।
ਕੀ ਮੰਗ ਕੀ ਚੱਕੀ ਚਾਹੁੰਦੇ ਹੋ ਤੁਸੀਂ? ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਮੇਰਾ ਹੱਕ ਦੇ ਦੇਣ।
ਤੁਹਾਡੀ ਮਜ਼ਦੂਰੀ ਦਿੱਤੀ ਨਹੀਂ ਹਜੇ ਤੱਕ?
ਨਹੀਂ ਦਿੱਤੀ।
ਕਿੰਨੇ ਦਿਨ ਦੀ ਮਜ਼ਦੂਰੀ ਹੈ?
ਮੇਰੀ 3 ਦਿਨਾਂ ਦੀ ਮਜਬੂਰੀ ਹੈ।
ਕਿੰਨੇ ਪੈਸਿਆਂ ਦਾ ਇਲਜ਼ਾਮ ਲਾਇਆ ਗਿਆ ਤੁਹਾਡੇ ਤੇ?
ਪੰਜ ਦੇ 500।
ਨਹੀਂ, ਤੁਹਾਡੇ ਤੇ ਕਿੰਨੇ ਪੈਸਿਆਂ ਦਾ ਇਲਜ਼ਾਮ ਲਾਇਆ?
ਇਹਨਾਂ ਨੇ ਲਾਇਆ 1.5 ਲੱਖ ਦਾ।
1.5 ਲੱਖ।
170 ਦਾ ਲਾਇਆ।
ਬਸ।
ਜੀ ਸਰ। ਸਰ, 20 ਤਰੀਕ ਨੂੰ ਲਗਭਗ ਇੱਕ ਦੇ ਘਰੇ ਵਿਆਹ ਸੀ, ਇੱਕ ਸ਼ੰਮੀ ਲੇਡੀ ਬਜ਼ੁਰਗ ਨੂੰ ਕੁੱਟਮਾਰ ਕੀਤੀ ਗਈ, ਉਹ ਕੀ ਪੂਰਾ ਮਾਮਲਾ ਕੀ ਹੈ?
ਹਾਂਜੀ, ਇਹ ਜਰਨੈਲ ਸਿੰਘ ਦੇ ਘਰੇ ਵਿਆਹ ਸੀਗਾ, 2.5 ਨੰਬਰ ਗਲੀ ਅਮਰਪੁਰਾ ਬਸਤੀ 'ਚ। ਉਹਨਾਂ ਨੇ ਮਤਲਬ ਆਪਦੇ ਘਰ ਦੇ ਕੰਮਕਾਰ ਵਾਸਤੇ ਸ਼ੰਮੀ ਕੌਰ ਆ ਲੇਡੀਜ਼ ਇੱਕ, ਉਹਨੂੰ ਬੁਲਾਇਆ ਸੀਗਾ। ਉਹ ਵਿਆਹ ਜਦੋਂ ਵਿਆਹ ਤੋਂ ਵਾਪਸ ਆਏ, ਉਹ ਰਾਤ ਨੂੰ ਉਹਨਾਂ ਨੇ ਦੇਖਿਆ 12:40 ਦੇ ਕਰੀਬ ਉਹ ਚੌਕੀ ਗਏ ਆ ਵਰਧਮਾਨ। ਉਹ ਕਹਿੰਦੇ ਵੀ ਸਾਡਾ 1,70,000 ਰੁਪਇਆ ਚੋਰੀ ਹੋ ਗਿਆ। ਤੇ ਉਹ ਸ਼ੰਮੀ ਕੌਰ ਹੀ ਇਕੱਲੀ ਸੀ, ਉਹਨੂੰ ਘਰੇ ਛੱਡ ਕੇ ਗਏ ਸੀਗੇ। ਸ਼ੰਮੀ ਕੌਰ ਤੇ ਉਹਨੇ ਸ਼ੱਕ ਜਤਾਇਆ ਸੀ। ਇਹਦੇ ਸੰਬੰਧ ਚ ਉਹ ਚੌਕੀ ਦਰਖਾਸਤ ਦੇ ਕੇ ਆਏ ਸੀਗੇ, ਮਤਲਬ ਪੈਸੇ ਚੋਰੀ ਹੋਣ ਸੰਬੰਧੀ। ਉਸ ਤੋਂ ਬਾਅਦ ਆ ਜਿਹੜੀ ਅਗਲੇ ਦਿਨ 21/8 ਨੂੰ ਜਿਹੜੀ ਉਹ ਸ਼ੰਮੀ ਕੌਰ ਆ, ਉਹ ਦਾਖਲ ਹੁੰਦੀ ਹੈਗੀ ਵੀ ਮੇਰੇ ਇਹਨਾਂ ਨੇ ਬੰਦੀ ਬਣਾਇਆ ਮੈਨੂੰ ਤੇ ਕੁੱਟਮਾਰ ਕੀਤੀ ਹੈਗੀ। ਉਹਦੇ ਸੰਬੰਧ 'ਚ 21/8 ਨੂੰ ਉਹਨਾਂ ਦਾ ਉਹ ਰੌਲਾ ਸੀਗਾ ਤੇ 21/8 ਨੂੰ ਅਗਲੇ ਦਿਨ ਉਹ ਜਾ ਕੇ ਦਾਖਲ ਹੁੰਦੀ ਹੈ। ਇਹਦੇ ਸੰਬੰਧ 'ਚ ਉਹ ਦੋਨਾਂ ਤਰ੍ਹਾਂ ਦੀ ਕੰਪਲੇਂਟ ਹੈਗੀ ਹੈ ਸਾਡੇ ਕੋਲੇ, ਉਹਨਾਂ ਦਾ ਉਹਦਾ ਬਿਆਨ ਵੀ ਲਿਖਿਆ। ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੇ ਕੋਈ ਸੱਟ ਹੈ ਹੀ ਨਹੀਂ ਕਿ ਪੇਨ ਲਿਖਿਆ ਇਕੱਲੀ। ਉਹ ਮਾਮਲਾ ਪੜਤਾਲ ਦੇ ਦੇਣਾ, ਪੜਤਾਲ ਤੋਂ ਬਾਅਦ ਜਿਹੜੀ ਕਾਰਵਾਈ ਹੋਊਗੀ ਬਣਦੀ ਅਮਲ 'ਚ ਲਿਆਵਾਂਗੇ।
ਉਹਨਾਂ ਨੇ ਦੱਸਿਆ ਕਿ ਬੰਦੀ ਬਣਾ ਕੇ ਰੱਖਿਆ ਗਿਆ ਸੀ ਰਾਤ ਭਰ ਜੀ।
ਹਾਂਜੀ, ਉਹ ਪੜਤਾਲ ਕਰੀ ਜਾਂਦੇ। ਰਾਤ ਨੂੰ ਹੀ ਉਹ ਵਿਆਹ ਤੋਂ ਹੀ ਰਾਤ ਨੂੰ ਆਏ ਸੀਗੇ 12:40 ਤੇ, ਤਾਂ ਉਹ ਥਾਣੇ ਚੌਕੀ ਗਏ ਆ ਵੀ ਸਾਡੇ ਚੋਰੀ ਹੋ ਗਈ ਹੈ। ਉਹਦੇ ਬਾਰੇ ਪੜਤਾਲ ਕਰ ਰਹੇ ਆ, ਜਿਹੜਾ ਕੋਈ ਜੇ ਕੋਈ ਕਾਨੂੰਨ ਦੇ ਅਨੁਸਾਰ ਜਿਹੜਾ ਕੋਈ ਦੋਸ਼ੀ ਹੋਇਆ ਉਹ ਤੇ ਕਾਰਵਾਈ ਕਰਾਂਗੇ।
ਇੱਕ ਚੋਰੀ ਦਾ ਇਲਜ਼ਾਮ ਲਾ ਰਹੇ, ਕੋਈ ਸੀਸੀ ਫੁਟੇਜ ਵਗੈਰਾ ਹੈਗੀ?
ਸੀਸੀਟੀਵੀ ਕੋਈ ਨਹੀਂ ਉੱਥੇ ਘਰੇ ਉਹਨਾਂ ਦੇ ਕੈਮਰੇ ਹੈ ਨਹੀਂਗਾ, ਪਰ ਉਹਨਾਂ ਨੇ ਜਦੋਂ ਆ ਕੇ ਆਪਦਾ ਸਮਾਨ ਚੈੱਕ ਕੀਤਾ, ਉਹਨਾਂ ਨੇ ਦੱਸਿਆ ਵੀ ਸਾਡਾ 1,70,000 ਰੁਪਇਆ ਘਰੋਂ ਗਾਇਬ ਹੈ।
ਸਰ, ਕਿਸੇ ਨਾ ਕਿਸੇ ਐਮਸੀ ਦੇ ਵੀ ਇਨਵੋਲਵ ਦੱਸੀ ਹੈ ਇਸ ਮਾਮਲੇ 'ਚ ਕਿ ਐਮਸੀ ਨੇ।
ਨਹੀਂ, ਇਹਦੇ ਬਾਰੇ ਸਾਨੂੰ ਅਜੇ ਕੋਈ ਨਹੀਂ, ਅਸੀਂ ਪੜਤਾਲ ਅਧੀਨ ਹੈ, ਪੜਤਾਲ ਕਰ ਰਹੇ ਹਾਂ। ਪੜਤਾਲ ਦੇ ਆਧਾਰ ਜਿਹੜਾ ਕਾਰਵਾਈ ਬਣੂਗੀ ਤੇ ਕਰਾਂਗੇ।
ਸਰ, ਜਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਕਾਨੂੰਨ ਨੂੰ ਹੱਥ 'ਚ ਲਿਆ ਗਿਆ, ਲੱਗਦਾ ਨਹੀਂ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਸੀ ਪਹਿਲਾਂ?
ਨਹੀਂ, ਦੇਖੋ, ਇਹ ਤਾਂ ਪੜਤਾਲ ਅਧੀਨ ਹੈ ਨਾ ਜੀ, ਵੀ ਕੁੱਟਮਾਰ ਹੋਈ ਵੀ ਹੈ ਕਿ ਨਹੀਂ ਹੋਈ ਆ। ਉਹ ਡਾਕਟਰ ਸਾਹਿਬ ਨੇ ਸਾਨੂੰ ਇਕੱਲਾ ਪੇਨ ਦੱਸਿਆ ਵੀ ਇਹਦੇ ਪੇਨ ਹੈਗਾ। ਉਹਦੇ ਦੁਆਰਾ ਅਸੀਂ ਪੜਤਾਲ ਕਰੀਏ ਨਾ, ਜਿਹੜਾ ਪੜਤਾਲ ਤੋਂ ਦੋਸ਼ੀ ਪਾਇਆ ਗਿਆ ਉਹ ਤੇ ਕਾਰਵਾਈ ਕਰਾਂਗੇ।